ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਸੰਥਿਆ ਦੀ ਅੱਜ ਦੀ ਇਸ ਵੀਡੀਓ ਵਿੱਚ ਆਪ ਜੀ ਸਾਰੀਆਂ ਸੰਗਤਾਂ ਦਾ ਸਵਾਗਤ ਹੈ। ਪਿਛਲੀ ਵੀਡੀਓ ਦੇ ਵਿੱਚ ਅਸੀਂ ਇੱਕ ਓੰਕਾਰ ਦਾ ਉਚਾਰਨ ਸਮਝਿਆ। ਆਸ ਹੈ ਕਿ ਆਪ ਜੀ ਸਾਰਿਆਂ ਨੂੰ ਉਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਉਸ ਤੋਂ ਅੱਗੇ ਦੇ ਸ਼ਬਦਾਂ ਦਾ ਉਚਾਰਨ ਹੁਣ ਅਸੀਂ ਸਮਝਣਾ ਹੈ। ਇਹ ਉਚਾਰਨ ਹੋ ਗਿਆ ਇੱਕ ਓੰਕਾਰ। ਇਹਨੂੰ ਅਸੀਂ ਇੱਕ ਵਾਰ ਫੇਰ ਸਮਝ ਲੈਂਦੇ ਹਾਂ ਜੀ। ਇੱਕ ਓੰਕਾਰ, ਓੰਕਾਰ, ਠੀਕ ਹੈ। ਇਸ ਤੋਂ ਅੱਗੇ ਜੋ ਅਗਲਾ ਸ਼ਬਦ ਹੈ ਉਹ ਹੈ ਸਤਨਾਮ। ਲਿਖਣ ਦੇ ਵਿੱਚ ਵੀ ਤੁਸੀਂ ਹਮੇਸ਼ਾ ਵੇਖੋਗੇ ਤੇ ਥੋੜ੍ਹਾ ਜਿਹਾ ਸਤ ਅਤੇ ਨਾਮ ਇੱਕ ਦੂਜੇ ਤੋਂ ਵੱਖਰਾ ਵੱਖਰਾ ਲਿਖਿਆ ਹੋਇਆ ਗੁਰਬਾਣੀ ਦੇ ਅੰਦਰ। ਇਸ ਦਾ ਜਦੋਂ ਅਸੀਂ ਉਚਾਰਨ ਕਰਨਾ ਹੈ ਸਤ ਨਾਮ, ਇਹਨੂੰ ਇਕੱਠਾ ਸਤਨਾਮ ਨਹੀਂ ਕਹਿਣਾ, ਠੀਕ ਹੈ। ਸਤ, ਸਤ ਦਾ ਭਾਵ ਸੱਤ, ਸੱਚ, ਉਸ ਤਰੀਕੇ ਨਾਲ ਇਸ ਦੀ ਆਵਾਜ਼ ਆਉਣੀ ਚਾਹੀਦੀ ਹੈ, ਇਸ ਦਾ ਉਚਾਰਨ ਹੋਵੇ ਉੱਪਰ ਅੱਧਕ ਲਗਾ ਕੇ ਸਤ, ਸਤਨਾਮ, ਇਸ ਤਰੀਕੇ ਨਾਲ ਅਸੀਂ ਉਚਾਰਨ ਕਰਨਾ ਹੈ। ਵੇਖੋ, ਗੁਰਬਾਣੀ ਦੇ ਵਿੱਚ ਕਿਤੇ ਵੀ ਅੱਧਕ ਦੀ ਵਰਤੋਂ ਨਹੀਂ ਕੀਤੀ ਗਈ। ਲਿਖਤ ਦੇ ਵਿੱਚ ਕਿਤੇ ਵੀ ਗੁਰਬਾਣੀ ਵਿੱਚ ਅੱਧਕ ਨਹੀਂ ਆਇਆ, ਪਰ ਗੁਰਬਾਣੀ ਦਾ ਉਚਾਰਨ ਕਰਨ ਲੱਗਿਆਂ ਜਿੱਥੇ ਲੋੜ ਹੈ ਅਸੀਂ ਅੱਧਕ ਲਗਾ ਕੇ ਉਚਾਰਨ ਕਰਾਂਗੇ। ਗੁਰਬਾਣੀ ਵਿੱਚ ਅੱਧਕ ਕਿਉਂ ਨਹੀਂ ਲੱਗਾ, ਅਸੀਂ ਆਪਣੇ ਕੋਲੋਂ ਕਿਵੇਂ ਲਗਾ ਸਕਦੇ ਹਾਂ? ਜੇ ਗੁਰਬਾਣੀ 'ਚ ਨਹੀਂ ਲੱਗਾ ਅਸੀਂ ਕਿਉਂ ਲਗਾ ਕੇ ਉਚਾਰਨ ਕਰ ਸਕਦੇ ਹਾਂ? ਜੇ ਨਹੀਂ ਲਗਾਉਂਦੇ ਫਿਰ ਕੀ ਫਰਕ ਪੈਂਦਾ? ਇਹ ਸਾਰੀਆਂ ਗੱਲਾਂ ਅਸੀਂ ਇੱਕ ਵੱਖਰੀ ਵੀਡੀਓ, ਅਗਲੀ ਵੀਡੀਓ ਅੱਧਕ ਦੇ ਬਾਰੇ ਅਸੀਂ ਪਹਿਲਾਂ ਬਣਾਵਾਂਗੇ, ਉਹਨੂੰ ਸਮਝਾਂਗੇ। ਤੇ ਫਿਲਹਾਲ ਵਾਸਤੇ, ਕਿਉਂਕਿ ਇਹ ਵੀਡੀਓ ਨਹੀਂ ਤਾਂ ਬਹੁਤ ਲੰਮੀ ਹੋ ਜਾਵੇਗੀ, ਬਾਕੀ ਸ਼ਬਦਾਂ ਦਾ ਉਚਾਰਨ ਵੀ ਅਸੀਂ ਸਮਝਣਾ। ਫਿਲਹਾਲ ਅਸੀਂ ਇੰਨੀ ਗੱਲ ਸਮਝ ਲੈਣੀ ਆ ਕਿ ਜਿੱਥੇ ਲੋੜ ਹੈ ਅਸੀਂ ਅੱਧਕ ਸਹਿਤ ਉਚਾਰਨ ਕਰਾਂਗੇ। ਇਸ ਵਾਸਤੇ ਇਹਨੂੰ ਸਤਨਾਮ ਨਹੀਂ ਕਹਿਣਾ, ਇਹਦਾ ਉਚਾਰਨ ਇਸ ਤਰੀਕੇ ਨਾਲ ਸਤ ਨਾਮ। ਦੂਸਰੀ ਗੱਲ, ਗੁਰਬਾਣੀ ਦੇ ਉਚਾਰਨ ਵਿੱਚ ਜਿਵੇਂ ਆਖਰੀ ਜਿਹੜੇ ਅੱਖਰ ਹੁੰਦੇ ਨੇ ਉਹਨਾਂ ਨੂੰ ਜਿਹੜੀ ਸਿਹਾਰੀ ਅਤੇ ਉਹਨਾਂ ਨੂੰ ਜਿਹੜਾ ਔਂਕੜ ਲੱਗਾ ਹੁੰਦਾ ਉਸ ਦਾ ਉਚਾਰਨ ਨਹੀਂ ਕੀਤਾ ਜਾਂਦਾ, ਇਹਨਾਂ ਦਾ ਉਚਾਰਨ ਨਹੀਂ ਕੀਤਾ ਜਾਂਦਾ, ਇਹਨਾਂ ਦੀ ਵਰਤੋਂ ਅਰਥਾਂ ਦੇ ਵਿੱਚ ਹੁੰਦੀ ਹੈ, ਠੀਕ ਹੈ ਜੀ। ਇਹ ਹਮੇਸ਼ਾ ਆਪਾਂ ਧਿਆਨ ਰੱਖ ਲੈਣਾ ਆਖਰੀ, ਕਿਉਂਕਿ ਹੁਣ ਇੱਥੇ ਅਸੀਂ ਵੈਸੇ ਲਿਖਣ 'ਚ ਇਕੱਠਾ ਲਿਖ ਦਿੰਦੇ ਹਾਂ ਸਤਨਾਮ, ਉੱਥੇ ਤੱਤੇ ਦੀ ਸਿਹਾਰੀ ਵਿੱਚ ਆ ਜਾਂਦੀ, ਪਰ ਲਿਖਤ ਵਿੱਚ ਸਤਨਾਮ ਇੱਦਾਂ ਲਿਖਿਆ ਹੋਇਆ।
ਵੱਖਰਾ ਵੱਖਰਾ। ਹੁਣ ਇੱਥੇ ਤੱਤੇ ਦੀ ਸਿਹਾਰੀ ਇਹਦੀ ਆਵਾਜ਼ ਨਹੀਂ ਆਵੇਗੀ, ਮੰਮੇ ਔਂਕੜ ਦੀ ਆਵਾਜ਼ ਵੀ ਨਹੀਂ ਆਵੇਗੀ। ਕਿਉਂ ਨਹੀਂ ਆਉਂਦੀ, ਫੇਰ ਕਿਤੇ ਵੀਡੀਓ ਵਿੱਚ ਸਮਝਾਂਗੇ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਤੇ ਸਮਾਂ ਬਹੁਤ ਚਾਹੀਦਾ ਸਮਝਣ ਵਾਸਤੇ। ਉਹ ਕਿਸੇ ਹੋਰ ਵੱਖਰੀਆਂ ਵੀਡੀਓ ਉਹਨਾਂ ਵਾਸਤੇ ਮੈਂ ਆਪ ਜੀ ਵਾਸਤੇ ਸਮੇਂ-ਸਮੇਂ ਤੇ ਜਿਉਂ ਸਮਾਂ ਲੱਗੇਗਾ ਬਣਾਉਂਦਾ ਰਵਾਂਗਾ। ਫਿਲਹਾਲ ਇੰਨੀ ਗੱਲ ਆਪਾਂ ਸਮਝਣੀ ਹੈ ਕਿ ਇਹ ਆਖਰੀ ਕੋਈ ਵੀ ਅੱਖਰ ਹੈ। ਹਾਂ, ਜੇ ਆਖਰ ਦੇ ਵਿੱਚ ਈੜੀ ਲੱਗੀ ਆ, ਈੜੀ ਦੀ ਸਿਹਾਰੀ ਸਾਨੂੰ ਬੋਲਣੀ ਪਵੇਗੀ, ਉਹ ਅਸੀਂ ਬੋਲਾਂਗੇ ਕਿਉਂਕਿ ਈੜੀ ਮੁਕਤਾ ਹੁੰਦੀ ਨਹੀਂ ਆ, ਠੀਕ ਹੈ। ਤੇ ਇਸੇ ਤਰ੍ਹਾਂ ਹਾਹੇ ਦੀ ਸਿਹਾਰੀ ਵੀ ਜਿਹੜੀ ਆਖਰ ਤੇ ਬੋਲੀ ਜਾਂਦੀ ਹੈ। ਤੇ ਇਸੇ ਤਰ੍ਹਾਂ ਔਂਕੜ ਜਿਹੜਾ ਹਾਹੇ ਨੂੰ ਲੱਗਾ ਹੋਵੇ ਉਹ ਬੋਲਿਆ ਜਾਂਦਾ ਵਾ, ਔਂਕੜ ਊੜੇ ਨੂੰ ਲੱਗਾ ਹੋਵੇ ਤੇ ਉਹ ਬੋਲਿਆ ਜਾਂਦਾ। ਜਿਵੇਂ ਸ਼ਬਦ ਹੈ ਕੋਏ, ਹੁਣ ਇੱਥੇ ਸਿਹਾਰੀ ਆਖਰ ਤੇ ਲੱਗੀ ਆ ਪਰ ਬੋਲੀ ਜਾਵੇਗੀ। ਇਸੇ ਤਰ੍ਹਾਂ ਸਾਡੇ ਕੋਲ ਸ਼ਬਦ ਆਉਂਦਾ ਹੈ ਗਾਵੇ, ਹੁਣ ਇੱਥੇ ਹਾਹੇ ਨੂੰ ਸਿਹਾਰੀ ਲੱਗੀ ਆ, ਉੱਥੇ ਬੋਲੀ ਜਾਵੇਗੀ। ਇਸੇ ਤਰ੍ਹਾਂ ਸਾਡੇ ਕੋਲ ਸ਼ਬਦ ਆਉਂਦਾ ਹੈ ਵਾਹ, ਠੀਕ ਹੈ, ਹਾਹੇ ਦਾ ਔਂਕੜ ਉਚਾਰਨ ਹੁੰਦਾ ਥੋੜ੍ਹਾ ਜਿਹਾ। ਇਸੇ ਤਰ੍ਹਾਂ ਸਾਡੇ ਕੋਲ ਸ਼ਬਦ ਆਉਂਦਾ ਹੈ ਜਿਵੇਂ ਕਾਓ, ਊੜੇ ਦਾ ਔਂਕੜ ਉਚਾਰਨ ਹੁੰਦਾ। ਸੋ ਸਿਹਾਰੀ ਜੇ ਤੇ ਲੱਗੀ ਹੋਈ ਹੈ ਈੜੀ ਨੂੰ ਅਤੇ ਹਾਹੇ ਨੂੰ ਆਖਰ ਵਿੱਚ, ਫਿਰ ਅਸੀਂ ਬੋਲਾਂਗੇ। ਜੇ ਔਂਕੜ ਲੱਗਾ ਹੋਇਆ ਊੜੇ ਨੂੰ ਹਾਹੇ ਨੂੰ, ਫਿਰ ਅਸੀਂ ਬੋਲਾਂਗੇ, ਠੀਕ ਹੈ। ਫਿਲਹਾਲ ਇੰਨਾ ਸਮਝ ਲਈਏ, ਜਿੱਥੇ ਕਿਤੇ ਇਹਦੀ ਵੱਧ ਵਿਆਖਿਆ ਕਰਨ ਦੀ ਲੋੜ ਪਵੇਗੀ ਇਹਨੂੰ ਫਿਰ ਅਸੀਂ ਵੇਖਾਂਗੇ, ਫਿਲਹਾਲ ਇੰਨਾ ਸਮਝ ਲੈਣਾ, ਠੀਕ ਹੈ ਜੀ। ਜਿੱਥੇ ਵੀ ਕਿਤੇ ਆਖਰ ਦੇ ਵਿੱਚ ਈੜੀ ਤੇ ਹਾਹੇ ਤੋਂ ਈੜੀ, ਹਾਹਾ ਤੇ ਊੜਾ, ਇਹਨਾਂ ਤੋਂ ਇਲਾਵਾ ਬਾਕੀ ਦੇ ਜਿੰਨੇ ਵੀ ਅੱਖਰ ਹਨ, ਵਿਅੰਜਨ ਨੇ ਸਾਰੇ ਬਾਕੀ, ਉਹਨਾਂ ਦੇ ਨਾਲ ਜਿੱਥੇ ਕਿਤੇ ਸਿਹਾਰੀ ਆਖਰ ਦੇ ਵਿੱਚ, ਔਂਕੜ ਆਖਰ ਦੇ ਵਿੱਚ ਲੱਗਾ, ਉਸ ਦਾ ਉਚਾਰਨ ਜਿਹੜਾ ਉਹ ਆਪਾਂ ਨਹੀਂ ਕਰਨਾ। ਅਤੇ ਇਹ ਉਚਾਰਨ ਕਰਨ ਲੱਗਿਆਂ ਅਸੀਂ ਇੱਥੇ ਅੱਧਕ ਦੀ ਵਰਤੋਂ ਕਰਕੇ ਇਸ ਦਾ ਉਚਾਰਨ ਕਰਨਾ ਹੈ ਸੱਤ। ਇਹਨੂੰ ਸੱਤ ਨਹੀਂ ਕਹਿਣਾ, ਸਤਨਾਮ ਨਹੀਂ ਕਹਿਣਾ, ਇਹਨੂੰ ਕਹਿਣਾ ਸੱਤ ਨਾਮ। ਇਸ ਤੋਂ ਅੱਗੇ ਹੈ ਜੀ ਸਾਡੇ ਕੋਲ ਜਿਹੜਾ ਅਗਲਾ ਸ਼ਬਦ ਕਰਤਾ ਪੁਰਖ, ਪੁਰਖ, ਠੀਕ ਹੈ। ਹੁਣ ਕਰਤਾ ਪੁਰਖ ਦੇ ਵਿੱਚ ਵੀ ਅਸੀਂ ਵੇਖਾਂਗੇ ਕਿ ਇੱਥੇ ਖੱਖੇ ਨੂੰ ਔਂਕੜ ਲੱਗਾ ਹੋਇਆ, ਇਹ ਵੀ ਅਸੀਂ ਉਚਾਰਨ ਨਹੀਂ ਕਰਨਾ। ਪਰ ਧਿਆਨ ਦੇਣਾ, ਕਈ ਵਾਰ ਆਪਾਂ ਇਹਨੂੰ ਪੜ੍ਹ ਜਾਂਦੇ ਹਾਂ ਪੁਰਖ, ਪੁਰਖ, ਖੱਖਾ ਬੋਲਦੇ ਹੀ ਨਹੀਂ ਜਾਂ ਖੱਖੇ ਦੀ ਆਵਾਜ਼ ਅੱਧੀ ਆਉਂਦੀ, ਉਹ ਧਿਆਨ ਦੇਣਾ, ਖੱਖੇ ਦੀ ਆਵਾਜ਼ ਪੂਰੀ ਆਵੇ। ਕਰਤਾ ਪੁਰਖ, ਖ ਪੂਰੀ ਆਵਾਜ਼, ਖੜਵੀਂ ਆਵਾਜ਼, ਖੱਖੇ ਦੀ ਪੂਰੀ ਆਵਾਜ਼, ਪੁਰਖ, ਕਰਤਾ ਪੁਰਖ। ਤੇ ਕਈ ਵਾਰ ਦੀ ਇਹਨੂੰ ਕਈ ਪੜ੍ਹਦੇ ਆ ਪੂਰਖ, ਪੂਰਖ ਬਣੀ, ਕਰਤਾ ਪੁਰਖ, ਕਰਤਾ ਪੁਰਖ, ਕਰਤਾ ਪੁਰਖ। ਅੱਗੇ ਸਾਡੇ ਕੋਲ ਅਗਲਾ ਸ਼ਬਦ ਜੋ ਹੈ ਉਹ ਹੈ ਨਿਰਭਉ, ਨਿਰਭਉ, ਹੁਣ ਇੱਥੇ ਊੜੇ ਦਾ ਔਂਕੜ ਆਖਰ ਤੇ ਬੋਲਾਂਗੇ ਨਿਰਭਉ, ਠੀਕ ਹੈ। ਇੱਕ ਧਿਆਨ ਦੇਣਾ, ਇਹਨੂੰ ਨਿਰਭਾਉ ਨਹੀਂ ਕਹਿ ਦੇਣਾ, ਭਾਉ ਨਹੀਂ ਕਹਿਣਾ, ਭੱਬੇ ਨੂੰ ਕੰਨਾ ਲਗਾ ਕੇ ਨਿਰਭਾਉ ਇੱਦਾਂ ਨਹੀਂ ਬੋਲਣਾ। ਭਾਉ ਦਾ ਮਤਲਬ ਹੈ ਪਿਆਰ, ਭਉ ਦਾ ਮਤਲਬ ਹੈ ਡਰ। ਜਿੱਦਾਂ ਇੱਥੇ ਲਿਖਿਆ ਡਰ, ਡਰ ਤੋਂ ਰਹਿਤ, ਪਰਮਾਤਮਾ ਡਰ ਤੋਂ ਰਹਿਤ ਹੈ, ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ। ਜੇ ਨਿਰਭਾਉ ਬੋਲ ਦਾਂਗੇ ਤਾਂ ਮਤਲਬ ਵੀ ਉਹਦੇ ਵਿੱਚ ਪਿਆਰ ਨਹੀਂ ਹੈਗਾ, ਉਹ ਕਿਸੇ ਨੂੰ ਪਿਆਰ ਨਹੀਂ ਕਰਦਾ, ਜੋ ਕਿ ਬਹੁਤ ਗਲਤ ਅਰਥ ਹੋ ਜਾਣਗੇ। ਧਿਆਨ ਦੇਣਾ, ਇੱਥੇ ਕੰਨੇ ਦੀ ਆਵਾਜ਼ ਨਾ ਆਵੇ, ਨਿਰਭਉ। ਇਸੇ ਤਰ੍ਹਾਂ ਅੱਗੇ ਨਿਰਵੈਰ, ਠੀਕ ਹੈ ਜੀ, ਨਿਰਵੈਰ, ਇੱਥੇ ਵੀ ਰਾਰੇ ਦੇ ਔਂਕੜ ਲੱਗਾ, ਨਿਰਵੈਰ। ਉਸ ਤੋਂ ਅੱਗੇ ਹੁਣ ਇੱਕ ਗੱਲ ਇੱਥੇ ਹੋਰ ਧਿਆਨ ਦੇਣੀ, ਕਈ ਵਾਰ ਅਸੀਂ ਇਹਨਾਂ ਨੂੰ ਬੋਲ ਦਿੰਦੇ ਨਿਰ, ਨਿਰਭਉ, ਨਿਰਵੈਰ, ਉਹ ਸਾਡੀ ਸਿਹਾਰੀ ਦੀ ਆਵਾਜ਼ ਬਿਹਾਰੀ ਵੱਲ ਨੂੰ ਜਾਂਦੀ ਆ, ਉਹ ਨਹੀਂ ਜਾਣੀ ਚਾਹੀਦੀ, ਠੀਕ ਹੈ ਜੀ। ਹਿੰਦੀ 'ਚ ਹੁੰਦਾ ਵਾ ਇੱਦਾਂ ਅਸਲ ਦੇ ਵਿੱਚ, ਜਿਵੇਂ ਪੰਜਾਬੀ ਦੇ ਵਿੱਚ ਇਹਨੂੰ ਅਸੀਂ ਪੜ੍ਹਾਂਗੇ ਦਿਨ, ਠੀਕ ਆ, ਪਰ ਹਿੰਦੀ ਵਾਲੇ ਉਹ ਇਹਨੂੰ ਦਿਨ ਨਹੀਂ ਕਹਿਣਗੇ, ਉਹ ਇਹਨੂੰ ਕਹਿਣਗੇ ਦਿਨ, ਦਿਨ। ਹਿੰਦੀ ਦੇ ਵਿੱਚ ਜਿਹੜੀ ਸਿਹਾਰੀ ਦੀ ਆਵਾਜ਼ ਉਹ ਬਿਹਾਰੀ ਵਰਗੀ ਹੁੰਦੀ ਹੈ, ਜਿਵੇਂ ਦੀਨ, ਠੀਕ ਹੈ, ਸਿਹਾਰੀ ਲੱਗੀ ਦਿਨ, ਸਿਹਾਰੀ ਦੀ ਅੱਧੀ ਬਿਹਾਰੀ ਦੀ ਅੱਧੀ ਆਵਾਜ਼ ਸਿਹਾਰੀ 'ਚ ਆਉਂਦੀ ਆ, ਤਾਂ ਹੀ ਕਰਕੇ ਉਹ ਇਹਨੂੰ ਛੋਟੀ ਈ ਕਹਿੰਦੇ, ਇਹਨੂੰ ਬੜੀ ਈ ਕਹਿੰਦੇ ਆ। ਪੰਜਾਬੀ ਦੇ ਵਿੱਚ ਥੋੜ੍ਹਾ ਫਰਕ ਹੈ। ਉਹ ਫਰਕ ਕਿਵੇਂ ਆ, ਇਹ ਗੱਲ ਤੁਸੀਂ ਖਾਸ ਤੌਰ 'ਤੇ ਸਮਝਣੀ ਹੈ। ਪੰਜਾਬੀ ਦੇ ਵਿੱਚ ਸਿਹਾਰੀ ਦੀ ਆਵਾਜ਼ ਹੁੰਦੀ ਹੈ ਲਾਂ ਵਰਗੀ, ਜਿਵੇਂ ਸ਼ਬਦ ਹੈ ਦੇਨ, ਠੀਕ ਹੈ, ਦੇਨ, ਲਾਂ ਦੀ ਆਵਾਜ਼ ਲਮਕ ਗਈ, ਆਪਾਂ ਪਹਿਲਾਂ ਸਮਝਿਆ ਵਾ ਲਾਂ ਵੱਡੀ ਮਾਤਰਾ, ਆਵਾਜ਼ ਲਮਕ ਕੇ ਆਵੇਗੀ, ਸਿਹਾਰੀ ਛੋਟੀ ਮਾਤਰਾ, ਆਵਾਜ਼ ਛੋਟੀ ਜਿਹੀ ਆਵੇਗੀ, ਏ ਦੀ ਆਵਾਜ਼ ਹੁੰਦੀ ਹੈ ਸਿਹਾਰੀ ਦੀ ਆਵਾਜ਼। ਅਤੇ ਇਸੇ ਤਰ੍ਹਾਂ ਲਾਂ ਦੀ ਆਵਾਜ਼ ਵੀ ਏ ਦੀ ਆ, ਏ, ਪਰ ਇਹ ਇਹ ਜਿਹੜੀ ਆ ਇਹ ਏ ਦੀ ਆਵਾਜ਼ ਛੋਟੀ ਜਿਹੀ ਆਏਗੀ, ਜਿੱਦਾਂ ਦੇਨ ਦਿਨ, ਦੇਨ ਦਿਨ, ਠੀਕ ਹੈ, ਦਿਨ ਦਿਲ, ਬੜੇ ਸ਼ਬਦ ਨੇ ਇੱਦਾਂ ਦੇ। ਇਸੇ ਤਰ੍ਹਾਂ ਨਿਰ, ਜਿੱਦਾਂ ਹੋਵੇਗਾ ਨੇਰ ਨਿਰ, ਠੀਕ ਹੈ, ਹਿੰਦੀ ਵਿੱਚ ਇੱਦਾਂ ਨੀਰ ਨਿਰ, ਹਿੰਦੀ 'ਚ ਉਹ ਆ। ਸੋ ਇਹ ਧਿਆਨ ਦੇਣਾ ਆਪਾਂ, ਪੰਜਾਬੀ ਦੇ ਵਿੱਚ ਗੁਰਮੁਖੀ 'ਚ ਜਿਹੜੀ ਸਿਹਾਰੀ ਦੀ ਆਵਾਜ਼ ਉਹਦੀ ਟੋਨ ਲਾਂ ਵਰਗੀ ਹੁੰਦੀ ਆ, ਉਹ ਲਾਂ ਵੱਲ ਨੂੰ ਜਾਂਦੀ ਆ, ਹਿੰਦੀ ਵਿੱਚ ਉਹ ਬਿਹਾਰੀ ਵੱਲ ਨੂੰ ਜਾਂਦੀ ਆ, ਠੀਕ ਹੈ। ਆਪਾਂ ਇਹਨੂੰ ਨਿਰ ਨਹੀਂ ਕਹਿਣਾ, ਮੂੰਹ ਘੁੱਟ ਕੇ ਨਿਰ, ਨਿਰ ਨਹੀਂ ਕਹਿਣਾ, ਨਿਰ, ਮੂੰਹ ਖੋਲ੍ਹ ਕੇ, ਨਿਰਭਉ, ਨਿਰਵੈਰ। ਉਸ ਤੋਂ ਅੱਗੇ ਹੈ ਅਕਾਲ, ਅਕਾਲ ਮੂਰਤ, ਠੀਕ ਆ, ਅਕਾਲ ਮੂਰਤ। ਹੁਣ ਇਹਨੂੰ ਕਈ ਵਾਰ ਕਈ ਪੜ੍ਹ ਦਿੰਦੇ ਮੂਰਤ, ਮੂਰਤ ਨਹੀਂ ਕਹਿਣਾ, ਮੂਰਤ। ਦੁਲੈਂਕੜ ਲੱਗੀ, ਆਵਾਜ਼ ਲਮਕਾ ਕੇ ਮੂ, ਮੂਰਤ। ਤੱਤਾ ਪੂਰਾ ਬੋਲਣਾ, ਸਿਹਾਰੀ ਨਹੀਂ ਆਪਾਂ ਉਚਾਰਨ ਕਰਨੀ। ਤੱਤਾ ਪੂਰੇ, ਤੱਤੇ ਦੀ ਆਵਾਜ਼ ਪੂਰੀ ਆਵੇ। ਕਈ ਵਾਰ ਇਹਨੂੰ ਕਾਹਲੀ ਕਾਹਲੀ ਪੜ੍ਹ ਜਾਂਦੇ ਆ, ਮੂਰਤ ਮੂਰਤ ਮੂਰਤ, ਤੱਤੇ ਦੀ ਆਵਾਜ਼ ਨਹੀਂ ਆਉਂਦੀ, ਪੂਰੀ ਆਵਾਜ਼ ਨਹੀਂ ਆਉਂਦੀ, ਤੱਤਾ ਪੂਰਾ ਲੱਗਾ, ਪੂਰੀ ਆਵਾਜ਼ ਆਉਣੀ ਚਾਹੀਦੀ ਆ। ਮੂਰਤ, ਅਕਾਲ ਮੂਰਤ, ਅਕਾਲ ਮੂਰਤ। ਸਾਰੇ ਉਚਾਰਨ ਅਸੀਂ ਲਾਸਟ ਤੇ ਆਖਰ ਤੇ ਇਕੱਠਾ ਕਰਾਂਗੇ। ਫਿਲਹਾਲ ਅਸੀਂ ਸਮਝਣਾ ਅਕਾਲ ਮੂਰਤ। ਉਸ ਤੋਂ ਅੱਗੇ ਅਸੀਂ ਖਾਸ ਧਿਆਨ ਦੇਣਾ ਅਜੂਨੀ, ਠੀਕ ਹੈ। ਹੁਣ ਇਹਨੂੰ ਕਈਆਂ ਦੇ ਮੂੰਹੋਂ ਮੈਂ ਸੁਣਿਆ ਆਜੂਨੀ, ਆ ਨਹੀਂ ਲਮਕਾਉਣਾ ਨਹੀਂ ਆ, ਅਜੂਨੀ। ਜੂਨੀ ਸ਼ਬਦ ਹੈ, ਗੈੜਾ ਲਗਾ ਦਈਏ, ਅਜੂਨੀ, ਅਜੂਨੀ, ਠੀਕ ਹੈ। ਕਈ ਵਾਰ ਅਸੀਂ ਪਾਠ ਕਰਦੇ ਹਾਂ ਅਜੂਨੀ ਅਤੇ ਸੈਭੰ ਇਕੱਠਾ ਕਰਦੇ ਹਾਂ, ਅਜੂਨੀ ਸੈਭੰ, ਉਹ ਗਲਤ ਹੈ, ਉਹ ਉਚਾਰਨ ਨਹੀਂ। ਵੇਖੋ ਕੁਝ ਉਚਾਰਨ ਇਕੱਠੇ ਵੀ ਹੋਣੇ ਆ ਕਿਉਂਕਿ ਉਹਨਾਂ ਦੇ ਅਰਥ ਇਕੱਠਿਆਂ ਦੇ ਹੁੰਦੇ ਆ। ਸਤਿ ਨਾਮ ਦਾ ਉਚਾਰਨ ਇਕੱਠਾ ਹੁੰਦਾ ਵਾ ਕਿਉਂਕਿ ਸੱਤ ਅਤੇ ਨਾਮ ਦਾ ਉਚਾਰਨ ਇਹ ਅਰਥ ਇੱਕ ਦੂਜੇ ਦੇ ਨਾਲ ਰਲ ਕੇ ਬਣਦਾ, ਠੀਕ ਹੈ। ਕਰਤਾ ਪੁਰਖ ਦਾ ਉਚਾਰਨ ਇਕੱਠਾ ਹੁੰਦਾ, ਠੀਕ ਹੈ। ਇਸੇ ਤਰ੍ਹਾਂ ਅਕਾਲ ਮੂਰਤ ਦਾ ਉਚਾਰਨ ਇਕੱਠੇ, ਭਾਵੇਂ ਵੱਖੋ ਵੱਖਰੇ ਆ, ਇਕੱਠੇ ਪੜ੍ਹੀ ਦੇ ਕਿਉਂਕਿ ਅਰਥ ਇਕੱਠਿਆਂ ਦੇ ਆਉਂਦੇ ਆ, ਠੀਕ ਹੈ। ਕਰਤਾ ਤੇ ਪੁਰਖ ਦਾ ਅਰਥ ਵੀ ਆਪਸ ਵਿੱਚ ਰਲਦਾ ਵਾ, ਇੱਕ ਦੂਜੇ ਨਾਲ ਜੁੜਦਾ, ਅਕਾਲ ਮੂਰਤ ਦਾ ਵੀ ਆਪਸ ਵਿੱਚ ਜੁੜਦਾ। ਪਰ ਅਜੂਨੀ ਸੈਭੰ ਇਹਨਾਂ ਨੂੰ ਅਸੀਂ ਵੱਖਰਾ ਵੱਖਰਾ ਉਚਾਰਨ ਕਰਨਾ ਹੈ। ਅਜੂਨੀ ਇਹਨੂੰ ਅਸੀਂ ਕੀ ਬੋਲਣਾ? ਸੈਭੰ, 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 ਠੀਕ ਆ। ਭੰਗ। ਹੁਣ ਕਈ ਵਾਰ ਇਹਨੂੰ ਉਚਾਰਨ ਕਰਨ ਲੱਗੇ ਨਾ ਅਸੀਂ ਇੱਦਾਂ ਪੜ੍ਹ ਦਿੰਦੇ ਹਾਂ ਜਿਵੇਂ ਸੈਭੰਗ, ਕਈਆਂ ਦੀ ਮਗਰੋਂ ਗ ਦੀ ਆਵਾਜ਼ ਆਉਂਦੀ, ਠੀਕ ਹੈ। ਕਈਆਂ ਦੀ ਮਗਰੋਂ ඟ ਦੀ ਆਵਾਜ਼ ਆ ਜਾਂਦੀ, ਸੈਭੰਗ, ਉਹ ਇੱਦਾਂ ਪੜ੍ਹ ਦਿੰਦੇ। ਇਹ ਨਹੀਂ ਨਾ, ਭੱਬੇ ਟਿੱਪੀ ਤੋਂ ਅੱਗੇ ਕੁਛ ਨਹੀਂ ਹੈਗਾ, ਠੀਕ ਹੈ। ਇਹ ਇੱਦਾਂ ਸਮਝ ਲਈਏ, ਟਿੱਪੀ ਜਦੋਂ ਆਖਰ 'ਤੇ ਆਵੇ ਨਾ, ਬੜੇ ਸ਼ਬਦ ਅੱਗੇ ਵੀ ਆਉਣਗੇ, ਗੁਰਮੁਖ ਨਾਦੰ ਉੱਥੇ ਵੀ ਆਏਗੀ। ਇਹ ਇੱਦਾਂ ਸਮਝ ਲਈਏ ਵੀ ਜਿਵੇਂ ਟਿੱਪੀ ਦੀ ਆਵਾਜ਼ ਇੱਦਾਂ ਵਾ ਵੀ ਸੈ ਭੰਗ, ਜਿੱਦਾਂ ਆਵਾਜ਼ ਤਾਂ ਗਈ, ਹੁਣ ਉਹਨੂੰ ਅਗਲੇ ਪਾਸੇ ਕੋਈ ਸਪੋਰਟ ਨਹੀਂ, ਥੱਲੇ ਨਹੀਂ ਆਉਣੀ ਆਵਾਜ਼, ਠੀਕ ਹੈ। ਸੈ ਭੰਗ ਭੰਗ ਭੰਗ, ਅੱਗੇ ਆਵਾਜ਼ ਥੱਲੇ ਗ ਨ, ਉਹ ਆਵਾਜ਼ਾਂ ਨਹੀਂ ਆਉਣੀਆਂ। ਭੰਗ ਇੱਦਾਂ ਨਹੀਂ ਬੋਲਣਾ, ਸੈ ਭੰਗ ਸੈ ਭੰਗ। ਫਿਰ ਉਸ ਤੋਂ ਅੱਗੇ ਆ ਗਿਆ ਸਾਡੇ ਕੋਲ ਗੁਰ ਪ੍ਰਸਾਦ। ਇੱਥੇ ਵੀ ਧਿਆਨ ਦੇਣਾ ਆਪਾਂ, ਗੁਰ ਨਹੀਂ ਕਹਿਣਾ। ਜੋ ਇੱਥੇ ਨਿਯਮ ਸੀ ਨਾ ਕਿ ਨਿਰ ਨਹੀਂ ਕਹਿਣਾ, ਇਹਨੂੰ ਗੁਰ ਨਹੀਂ ਕਹਿਣਾ, ਇਹ ਵੀ ਸਮਝ ਲਈਏ। ਪੰਜਾਬੀ ਵਿੱਚ ਔਂਕੜ ਦੀ ਆਵਾਜ਼ ਜਿਹੜੀ ਹੈ ਉਹ ਹੋੜੇ ਵਰਗੀ ਹੁੰਦੀ ਹੈ, ਗੁਰ ਗੋਰ ਗੋਰ ਗੁਰ, ਠੀਕ ਹੈ ਜੀ। ਹਿੰਦੀ ਵਿੱਚ ਔਂਕੜ ਦੀ ਆਵਾਜ਼ ਹੁੰਦੀ ਹੈ ਦੁਲੈਂਕੜ ਵਰਗੀ, ਗੂਰ ਗੁਰ, ਗੂਰ।
ਗੁਰ। ਤਾਂ ਹੀ ਕਰਕੇ ਹਿੰਦੀ ਵਾਲੇ ਇਹਨੂੰ ਕਹਿੰਦੇ ਛੋਟਾ ਊ, ਇਹਨੂੰ ਕਹਿੰਦੇ ਬੜਾ ਊ, ਉਹਨਾਂ ਦੀ ਆਵਾਜ਼ ਇੱਕੋ ਜਿਹੀ ਹੁੰਦੀ ਹੈ। ਪਰ ਪੰਜਾਬੀ ਵਿੱਚ, ਗੁਰਮੁਖੀ ਦੇ ਵਿੱਚ ਔਂਕੜ ਦੀ ਆਵਾਜ਼ ਕਿਹਦੇ ਵਰਗੀ ਹੁੰਦੀ ਹੈ? ਹੋੜੇ ਵਰਗੀ। ਹੋੜਾ ਲੱਗਾ ਹੋਵੇ ਤਾਂ ਬਣੇਗਾ ਗੋਰ, ਔਂਕੜ ਲੱਗਾ ਗੁਰ, ਗੁਰ। ਇਹਨੂੰ ਗੁਰ ਕਹਿਣਾ, ਇਹਨੂੰ ਨਿਰ ਕਹਿਣਾ, ਇਹਨੂੰ ਨਿਰ ਨਹੀਂ ਕਹਿਣਾ, ਇਹਨੂੰ ਗੁਰ ਨਹੀਂ ਕਹਿਣਾ, ਗੁਰ, ਗੁਰ ਆਪਾਂ ਉਚਾਰਨ ਨਹੀਂ ਕਰਨਾ, ਠੀਕ ਹੈ। ਕਈ ਕਰਦੇ ਹਨ ਤਾਂ ਬੇਨਤੀ ਕਰ ਰਹੇ ਹਾਂ, ਗੁਰ। ਫਿਰ ਅੱਗੇ ਪ੍ਰਸਾਦ, ਪ੍ਰਸਾਦ। ਪਹਿਲੀ ਗੱਲ ਇੱਥੇ ਦੋ ਤਿੰਨ ਗੱਲਾਂ ਧਿਆਨ ਰੱਖਣੀਆਂ। ਪਹਿਲੀ ਗੱਲ, ਬਹੁਤੀ ਵਾਰ ਅਸੀਂ ਪੱਪੇ ਦੇ ਪੈਰ 'ਚ ਬਿੰਦੀ ਆਪਣੇ ਕੋਲੋਂ ਲਗਾ ਕੇ ਪੜ੍ਹ ਦਿੰਦੇ ਹਾਂ ਪ੍ਰਸ਼ਾਦ। ਪ੍ਰਸ਼ਾਦ ਨਹੀਂ ਹੈ, ਪ੍ਰਸ਼ਾਦ ਹੁੰਦਾ ਹੈ ਪ੍ਰਸ਼ਾਦਾ, ਕੜਾਹ ਪ੍ਰਸ਼ਾਦ, ਛਕਣ ਵਾਲਾ ਪਦਾਰਥ, ਠੀਕ ਹੈ ਜੀ। ਇਹ ਹੈ ਪ੍ਰਸਾਦ। ਪ੍ਰਸਾਦ ਦਾ ਮਤਲਬ ਹੈ ਕਿਰਪਾ, ਪਰਮਾਤਮਾ ਦੀ ਕਿਰਪਾ, ਰਹਿਮਤ, ਬਖਸ਼ਿਸ਼। ਇਹਨੂੰ ਬਿੰਦੀ ਕਦੇ ਨਹੀਂ ਲਗਾਉਣੀ, ਇਹਨੂੰ ਪੜ੍ਹਨਾ ਪ੍ਰਸਾਦ। ਸੁਖਮਨੀ ਸਾਹਿਬ ਵਿੱਚ ਵੀ ਆਉਂਦਾ ਨਾ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੀ, ਠੀਕ ਹੈ ਜੀ। ਉੱਥੇ ਸਾਰੇ ਉਹਦੇ ਪ੍ਰਸਾਦ ਦੀ ਗੱਲ ਹੈ, ਕਿਰਪਾ ਦੀ, ਉਹਦੀ ਕਿਰਪਾ ਨਾਲ ਤੂੰ ਛੱਤੀ ਤਰ੍ਹਾਂ ਦੇ ਭੋਜਨ ਖਾਣਾ। ਕਿਤੇ ਵੀ ਕਿਰਪਾ ਦੀ ਗੱਲ ਆ ਰਹੀ ਹੈ, ਬਖਸ਼ਿਸ਼ ਦੀ ਗੱਲ ਆ ਰਹੀ ਹੈ, ਪ੍ਰਸਾਦ, ਪ੍ਰਸਾਦ, ਠੀਕ ਹੈ। ਖਾਣ ਦੀ ਪ੍ਰਸ਼ਾਦੇ ਦੀ ਗੱਲ ਆਏਗੀ, ਕੜਾਹ ਪ੍ਰਸ਼ਾਦ ਦੀ ਗੱਲ ਆਏਗੀ, ਪ੍ਰਸ਼ਾਦ ਬੋਲਾਂਗੇ ਬਿੰਦੀ ਲਗਾ ਕੇ। ਇੱਥੇ ਪ੍ਰਸਾਦ, ਪ੍ਰਸਾ, ਸਾ, ਸ਼ਾ ਬੜਾ ਫਰਕ ਹੈ, ਇਹ ਸਮਝਣਾ, ਪ੍ਰਸ਼ਾਦ ਨਹੀਂ ਕਹਿਣਾ, ਠੀਕ ਹੈ। ਇਹ ਗੱਲ ਪਹਿਲਾ ਨੁਕਤਾ ਇਹ ਆਪਾਂ ਇਹਦੇ ਵਿੱਚ ਸਮਝਣਾ। ਉਸ ਤੋਂ ਅੱਗੇ ਦੂਜਾ ਜਿਹੜਾ ਨੁਕਤਾ ਉਹ ਇਹ ਸਮਝਣ ਵਾਲਾ ਆ, ਵੇਖੋ ਇੱਥੇ ਪੱਪੇ ਦੇ ਪੈਰ 'ਚ ਰਾਰਾ ਲੱਗਾ, ਗੁਰਬਾਣੀ ਵਿੱਚ ਐਦਾਂ ਵੀ ਆਇਆ ਹੈ, ਠੀਕ ਹੈ, ਇੱਦਾਂ ਵੀ ਆਇਆ। ਇਹ ਹੈ ਪ੍ਰਸਾਦ, ਪ੍ਰਸਾਦ, ਰਾਰਾ ਪੂਰਾ, ਪ੍ਰਸਾਦ। ਇਹ ਹੈ ਪ੍ਰ, ਪ੍ਰਸਾਦ, ਪ੍ਰਸਾਦ। ਇਹਨੂੰ ਜੇ ਅੰਗਰੇਜ਼ੀ ਸਮਝੋ, ਇਹ ਬਣਦਾ ਹੈ ਪ੍ਰ, ਪੀ ਆਰ ਏ, ਇਹ ਬਣਦਾ ਹੈ ਪੀ ਏ ਆਰ, ਪਰ, ਪ੍ਰਸਾਦ, ਪ੍ਰਸਾਦ, ਠੀਕ ਹੈ। ਇਹਦੇ ਵਿੱਚ ਰ ਦੀ ਆਵਾਜ਼ ਪਹਿਲਾਂ ਆਉਣੀ ਆ, ਅ ਦੀ ਬਾਅਦ ਵਿੱਚ। ਪ੍ਰਸਾਦ, ਇਹਦੇ ਵਿੱਚ ਪ ਅ ਰ, ਠੀਕ ਹੈ। ਇਹ ਸਮਝ ਲੈਣਾ ਆਪਾਂ, ਪ੍ਰਸਾਦ, ਇਹ ਪ੍ਰਸਾਦ, ਇਹ ਪ੍ਰਸਾਦ, ਗੁਰ ਪ੍ਰਸਾਦ, ਪ੍ਰਸਾਦ, ਪ੍ਰਸਾਦ। ਪ੍ਰਸ਼ਾਦ ਨਹੀਂ ਕਹਿਣਾ ਤੇ ਰਾਰਾ ਪੂਰਾ ਨਹੀਂ ਬੋਲਣਾ, ਪ੍ਰਸਾਦ ਨਹੀਂ ਕਹਿਣਾ, ਇਹ ਕਹਿਣਾ ਪ੍ਰਸਾਦ, ਗੁਰ ਪ੍ਰਸਾਦ, ਗੁਰ ਪ੍ਰਸਾਦ। ਉਸ ਤੋਂ ਅੱਗੇ ਸਾਡੇ ਕੋਲ ਸ਼ਬਦ ਹੈ ਜਾਪ, ਠੀਕ ਹੈ।
ਇਹ ਹੈ ਜਪ। ਇਹਦੇ ਇੱਧਰ ਵੀ ਦੋ ਡੰਡੀਆਂ ਨੇ, ਇੱਧਰ ਵੀ ਦੋ ਡੰਡੀਆਂ, ਠੀਕ ਹੈ। ਕਿਤੇ ਵੀ ਵੇਖੋਗੇ ਇੱਦਾਂ ਹੀ ਲਿਖਿਆ ਹੁੰਦਾ ਵਾ, ਠੀਕ ਹੈ ਜੀ। ਇਹਦਾ ਭਾਵ ਇਹ ਹੈ ਜਪ, ਇੱਥੇ ਬਾਣੀ ਦਾ ਨਾਮ ਹੈ ਜਪ ਜੀ ਸਾਹਿਬ। ਜੀ ਸਾਹਿਬ ਅਸੀਂ ਆਪਣੇ ਕੋਲੋਂ ਕਹਿੰਦੇ ਹਾਂ ਸਤਿਕਾਰ ਵਜੋਂ, ਜਿਵੇਂ ਆਨੰਦ ਬਾਣੀ ਦਾ ਨਾਮ ਹੈ ਅਸੀਂ ਆਨੰਦ ਸਾਹਿਬ ਕਹਿੰਦੇ ਹਾਂ, ਸੁਖਮਣੀ ਨਾਮ ਹੈ ਸੁਖਮਣੀ ਸਾਹਿਬ ਕਹਿੰਦੇ ਹਾਂ, ਸੋਹਿਲਾ ਨਾਮ ਹੈ ਸੋਹਿਲਾ ਸਾਹਿਬ ਕਹਿੰਦੇ ਹਾਂ। ਸਤਿਕਾਰ ਵਜੋਂ ਜਪ ਨਾਮ ਹੈ, ਜਪ ਜੀ ਸਾਹਿਬ ਅਸੀਂ ਕਹਿੰਦੇ ਹਾਂ, ਪਰ ਇਹਨੂੰ ਜਪ ਨਹੀਂ ਪੜ੍ਹਨਾ। ਜਪ ਅੱਧਕ ਨਹੀਂ ਇੱਥੇ ਲੱਗਣਾ, ਅੱਧਕ ਦੀ ਜਿੱਥੇ ਲੋੜ ਉੱਥੇ ਹੀ ਲੱਗੇਗਾ। ਕੋਲੋਂ ਵਾਧੂ ਵੀ ਲਗਾਈ ਜਾਵਾਂਗੇ ਅਰਥ ਗਲਤ ਹੋਣਗੇ। ਇਹਨੂੰ ਕਹਿਣਾ ਜਪ, ਜਪ ਪੋਲੇ ਜਿਹੇ ਮੂੰਹ ਦੇ ਨਾਲ, ਜਿੱਦਾਂ ਜਪ, ਤਪ, ਸਤ, ਠੀਕ ਹੈ, ਪਤ, ਬੜੇ ਸ਼ਬਦ ਨੇ, ਬਹੁਤ ਫਰਕ ਪੈਂਦਾ ਅੱਧਕ ਦੇ ਨਾਲ। ਇਹਨੂੰ ਜਪ ਨਹੀਂ ਕਹਿਣਾ, ਇਹਨੂੰ ਪੋਲੇ ਜਿਹੇ ਮੂੰਹ ਨਾਲ ਬੋਲਣਾ ਜਪ, ਜਪ, ਜਪ। ਉਸ ਤੋਂ ਅੱਗੇ ਆਦ ਸੱਚ, ਠੀਕ ਹੈ, ਆਦ ਸੱਚ। ਹੁਣ ਜਿਹੜਾ ਇਹ ਸੱਚ ਸ਼ਬਦ ਹੈ ਇਹਨੂੰ ਵੀ ਉਸੇ ਤਰ੍ਹਾਂ ਅੱਧਕ ਦੇ ਨਾਲ ਉਚਾਰਨ ਹੋਏਗਾ, ਆਦ ਸੱਚ। ਫਿਰ ਉਸ ਤੋਂ ਅੱਗੇ ਜੋ ਸ਼ਬਦ ਹੈ ਜੀ ਸਾਡੇ ਕੋਲ ਜੁਗਾਦ, ਖਿਮਾ ਕਰਨਾ ਇੱਥੇ ਡੰਡੀਆਂ ਨਹੀਂ ਆ, ਜੁਗਾਦ ਸੱਚ, ਜੁਗਾਦ। ਜੁਗਾਦ ਦਾ ਉਚਾਰਨ ਕਰਨ ਲੱਗਿਆ ਅਸੀਂ ਇਹ ਧਿਆਨ ਰੱਖਣਾ ਵੀ ਇਹ ਦੋ ਸ਼ਬਦਾਂ ਤੋਂ ਬਣਿਆ ਹੈ, ਜੁਗ ਪਲੱਸ ਆਦ, ਇਹ ਦੋ ਸ਼ਬਦਾਂ ਤੋਂ ਬਣਿਆ ਜੁਗ ਆਦ। ਜਦੋਂ ਦੋ ਸ਼ਬਦ ਜੁੜ ਗਏ ਇੱਕ ਅੱਖਰ ਵਿੱਚੋਂ ਕੱਟਿਆ ਗਿਆ, ਠੀਕ ਹੈ ਜੀ। ਜੁਗ ਆਦ ਤੋਂ ਬਣ ਗਿਆ ਜੁਗਾਦ, ਜੁਗ ਆਦ ਤੋਂ ਬਣਿਆ ਜੁਗਾਦ। ਇਸ ਵਾਸਤੇ ਜਦੋਂ ਇਹ ਸ਼ਬਦ ਅਸੀਂ ਉਚਾਰਨ ਕਰਨਾ ਹੈ ਤੇ ਇਹਦੇ ਜੱਜੇ ਤੇ ਅੱਧਕ ਲਗਾ ਕੇ ਲਿਖਣਾ ਨਹੀਂ, ਉੱਦਾਂ ਬੋਲਣ ਲੱਗਿਆ ਅੱਧਕ ਲਗਾ ਕੇ, ਜਿੱਦਾਂ ਜੁਗ ਦੀ ਆਵਾਜ਼ ਆਵੇ, ਜੁਗ, ਯੋਗ ਨਹੀਂ ਕਹਿਣਾ, ਜੁਗ, ਜੁਗਾਦ, ਆਦ ਸੱਚ, ਜੁਗਾਦ ਸੱਚ। ਫਿਰ ਉਸ ਤੋਂ ਅੱਗੇ ਹੈ ਭੀ ਸੱਚ, ਠੀਕ ਹੈ ਜੀ, ਹੈ ਭੀ ਸੱਚ। ਇਹ ਆਪਾਂ ਧਿਆਨ ਦੇਣਾ, ਆਦ ਸੱਚ, ਜੁਗਾਦ ਸੱਚ, ਫਿਰ ਹੈ ਭੀ ਸੱਚ। ਸੱਚ ਦੇ ਉੱਤੇ ਅੱਧਕ ਲੱਗੇਗਾ ਹਰ ਥਾਂ ਤੇ। ਇੱਥੇ ਧਿਆਨ ਦੇਣਾ ਸੀ ਕਾਹਲੀ ਕਾਹਲੀ ਜੇ ਹੈਪੀ ਪੜ੍ਹਦੇ ਨੇ, ਹੈਪੀ ਨਹੀਂ, ਹੈ ਭੀ ਸੱਚ, ਠੀਕ ਹੈ, ਵੱਖੋ ਵੱਖਰੇ ਇਹਨਾਂ ਨੂੰ ਪੜ੍ਹਨਾ, ਹੈਪੀ ਨਹੀਂ ਕਹਿ ਦੇਣਾ। ਫਿਰ ਉਸ ਤੋਂ ਅੱਗੇ ਨਾਨਕ ਹੋਸੀ ਭੀ ਸੱਚ, ਠੀਕ ਹੈ ਜੀ, ਨਾਨਕ ਹੋਸੀ ਭੀ ਸੱਚ। ਨਾਨਕ ਤੇ ਥੋੜ੍ਹਾ ਜਿਹਾ ਵਿਸ਼ਰਾਮ ਦੇ ਕੇ ਕਿਤੇ ਵੀ ਗੁਰਬਾਣੀ ਵਿੱਚ ਆਪਾਂ ਵੇਖੀਏ, ਨਾਨਕ ਤਿੰਨ ਤਰੀਕਿਆਂ ਨਾਲ ਸ਼ਬਦ ਲਿਖਿਆ ਹੋਇਆ ਹੈ। ਨਾਨਕ ਇੱਦਾਂ, ਨਾਨਕ ਦਾ ਕੱਕਾ ਮੁਕਤਾ, ਨਾਨਕ ਦਾ ਕੱਕਾ ਔਂਕੜ ਲੱਗਾ ਅਤੇ ਨਾਨਕ ਸ਼ਬਦ ਦੇ ਕੱਕੇ ਨੂੰ ਸਿਹਾਰੀ ਲੱਗੀ। ਜੇ ਤੇ ਔਂਕੜ ਤੇ ਸਿਹਾਰੀ ਲੱਗੀ ਆ ਫਿਰ ਇਕੱਠੀ ਪੰਕਤੀ ਬੋਲਾਂਗੇ। ਜੇ ਨਾਨਕ ਦਾ ਕੱਕਾ ਮੁਕਤਾ ਹੈ, ਜਿਵੇਂ ਇੱਥੇ ਮੁਕਤਾ, ਮੁਕਤੇ ਦਾ ਮਤਲਬ ਅਸੀਂ ਪਹਿਲਾਂ ਸਮਝਿਆ ਜਿਹਨੂੰ ਕੋਈ ਮਾਤਰਾ ਨਹੀਂ ਲੱਗੀ, ਫਿਰ ਅਸੀਂ ਨਾਨਕ ਤੇ ਥੋੜ੍ਹਾ ਜਿਹਾ ਰੁਕ ਕੇ ਬੋਲਾਂਗੇ। ਜਿਵੇਂ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਾਨਕ ਤੇ ਰੁਕ ਕੇ ਵਿਸ਼ਰਾਮ ਦੇ ਕੇ ਨਾਨਕ ਹੋਸੀ ਭੀ ਸੱਚ। ਵਿਸ਼ਰਾਮ ਕਿਉਂ ਜ਼ਰੂਰੀ, ਵੱਖਰੀ ਵੀਡੀਓ ਵਿੱਚ ਕਿਤੇ ਗੱਲ ਕਰਾਂਗੇ ਐਗਜ਼ਾਮਪਲ ਦੇ ਨਾਲ, ਉਦਾਹਰਨਾਂ ਦੇ ਨਾਲ। ਠੀਕ ਹੈ ਜੀ, ਵਿਸ਼ਰਾਮ ਦੇਣਾ। ਨਾਨਕ ਹੋਸੀ ਭੀ ਸੱਚ, ਨਾਨਕ ਹੋਸੀ ਭੀ ਸੱਚ, ਨਾਨਕ ਤੇ ਰੁਕ ਕੇ। ਠੀਕ ਹੈ ਜੀ, ਹੁਣ ਇਹ ਤੁਹਾਨੂੰ ਡਿਸਪਲੇ ਦੇ ਉੱਤੇ, ਸਕਰੀਨ ਤੁਹਾਡੀ ਦੇ ਉੱਤੇ ਜੋ ਹੈ ਇਹ ਸਾਰਾ ਹੀ ਪਾਠ ਜਿੰਨਾ ਅਸੀਂ ਸਮਝਿਆ ਉਹ ਆ ਰਿਹਾ ਹੋਵੇਗਾ। ਤੇ ਆਓ ਇਸ ਦਾ ਉਚਾਰਨ ਜਿਹੜਾ ਕਰਦੇ ਹਾਂ ਤਾਂ ਕਿ ਸਾਡਾ ਅਭਿਆਸ ਵੀ ਨਾਲ ਨਾਲ ਹੋ ਜਾਵੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤੋਂ ਅੱਗੇ ਦਾ ਉਚਾਰਨ ਅਸੀਂ ਅਗਲੀਆਂ ਵੀਡੀਓ ਵਿੱਚ ਸਮਝਣ ਦਾ ਯਤਨ ਕਰਾਂਗੇ। ਸਮਾਂ ਦੇਣ ਵਾਸਤੇ ਆਪ ਜੀ ਦਾ ਧੰਨਵਾਦ। ਤੁਹਾਡੇ ਸੁਝਾਅ ਹਮੇਸ਼ਾ ਸਿਰ ਮੱਥੇ ਤੇ ਪ੍ਰਵਾਨ ਨੇ। ਕਮੈਂਟ ਜ਼ਰੂਰ ਕਰਿਆ ਕਰੋ ਜੇ ਇਹ ਉਪਰਾਲਾ ਚੰਗਾ ਲੱਗਦਾ ਤੇ ਇਹਨੂੰ ਹੋਰਾਂ ਦੇ ਨਾਲ ਵੀ, ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।